ਜੇ ਤੁਹਾਡੇ ਅੰਦਰ ਡਰ ਵਾਲੀ ਊਰਜਾ ਆ ਤਾਂ ਤੁਸੀਂ ਪੈਸੇ ਨੂੰ ਕਦੀ ਖਿੱਚ ਨਹੀਂ ਸਕਦੇ, ਨਾ ਹੀ ਪੈਸਾ ਤੁਹਾਡੇ ਕੋਲ ਕਦੀ ਟਿਕੇਗਾ। ਪੈਸਾ ਆਵੇਗਾ ਬਾਅਦ ਵਿੱਚ, ਖਰਚ ਪਹਿਲਾਂ ਹੋਵੇਗਾ। ਉਹ ਵੀ ਕਿੱਥੇ? ਕਦੀ ਬਿਮਾਰੀਆਂ ਤੇ, ਕਦੀ ਲੋਨ ਤੇ, ਕਦੀ ਕਿਸ਼ਤਾਂ ਤੇ, ਕਦੀ ਕਿਸੇ ਨੂੰ ਉਧਾਰ ਦੇ ਕੇ ਫਸ ਗਏ। ਕਹਿਣ ਦਾ ਮਤਲਬ ਪੈਸੇ ਦੇ ਵਿੱਚ ਬਰਕਤ ਰਹਿਣੀ ਨਹੀਂ। ਜੇ ਤੁਸੀਂ ਪੈਸੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਖਿੱਚਣਾ ਚਾਹੁੰਦੇ ਆ ਨਾ, ਤਾਂ ਆਪਣੇ ਅੰਦਰਲੀ ਊਰਜਾ ਨੂੰ ਬਦਲੋ, ਉਹਨੂੰ ਜਾਗਰਤ ਕਰੋ ਤੇ ਫਿਰ ਦੇਖਿਓ ਪੈਸਾ ਕਿਵੇਂ ਖਿੱਚਿਆ ਹੋਇਆ ਹੁੰਦਾ। ਆਪਾਂ ਨੂੰ ਵੇਖਣ ਨੂੰ ਇੰਝ ਲੱਗਦਾ ਕਿ ਪੈਸਾ ਇੱਕ ਕਾਗਜ਼ ਦਾ ਟੁਕੜਾ ਆ। ਇਹ ਜੋ ਮਾਇਆ ਆਪਾਂ ਕਹਿੰਦੇ ਆ ਨਾ, ਪੈਸੇ, ਮਾਇਆ, ਧਨ, ਇਹ ਵੀ ਇੱਕ ਤਰ੍ਹਾਂ ਦੀ ਊਰਜਾ ਹੀ ਆ। ਜੇ ਟੁਕੜਾ ਹੋਵੇ ਕਾਗਜ਼ ਦਾ ਤਾਂ ਸਾਰਿਆਂ ਦੇ ਕੋਲ ਇੱਕੋ ਜਿਹਾ ਕਿਉਂ ਨਾ ਹੋਵੇ? ਕਿਉਂ ਜੀਵ ਇਹਦੇ ਵਾਸਤੇ ਇੰਨੀ ਮਿਹਨਤ ਕਰਦਾ? ਇਹ ਇੱਕ ਊਰਜਾ ਆ। ਜਿਹੋ ਜਿਹੀ ਸਾਡੇ ਅੰਦਰ ਊਰਜਾ ਚੱਲਦੀ ਹੋਵੇਗੀ, ਉਹੋ ਜਿਹਾ ਹੀ ਸਾਡੇ ਕੋਲ ਧਨ ਹੋਵੇਗਾ। ਇੱਕ ਊਰਜਾ ਹਮੇਸ਼ਾ ਦੂਸਰੀ ਊਰਜਾ ਨੂੰ ਆਕਰਸ਼ਿਤ ਕਰਦੀ ਆ, ਖਿੱਚਦੀ ਆ। ਹੁਣ ਜੇ ਸਾਡੀ ਊਰਜਾ ਪੁੱਠੇ ਪਾਸੇ ਨੂੰ ਵਹਿ ਰਹੀ ਆ ਤਾਂ ਸਾਡੇ ਕੋਲ ਪੈਸਾ ਨਹੀਂ ਹੋਵੇਗਾ। ਊਰਜਾ ਪੁੱਠੇ ਪਾਸੇ ਨੂੰ ਵਹਿਣ ਦਾ ਮਤਲਬ ਕਿ ਸਾਡੇ ਅੰਦਰ ਡਰ, ਫਿਕਰ, ਚਿੰਤਾ, ਨਿੰਦਾ, ਚੁਗਲੀ, ਤਾਂ ਪੈਸਾ ਕਦੀ ਨਹੀਂ ਟਿਕੇਗਾ। ਜੇ ਸਾਡੀ ਊਰਜਾ ਉੱਪਰ ਨੂੰ ਉੱਠ ਗਈ ਆ, ਫਿਰ ਧਨ ਜੀਵ ਦੇ ਪਿੱਛੇ ਪਿੱਛੇ ਆਉਂਦਾ। ਇਹ ਤੁਹਾਡੇ ਮਗਰ ਭੱਜਿਆ ਆਵੇਗਾ। ਤੁਸੀਂ ਰੋਕੋਗੇ ਕਿ ਭਾਈ ਰੁਕ ਜਾ, ਪਰ ਨਹੀਂ, ਇਹ ਆਵੇਗਾ। ਇਹ ਇੱਦਾਂ ਲਾ ਲਓ ਵੀ ਜਿੱਦਾਂ ਕੋਈ ਪਿਆਸਾ ਜੀਵ ਪਾਣੀ ਦੇ ਪਿੱਛੇ ਦੌੜਦਾ। ਹੁਣ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਕੀ ਆ? ਆਪਾਂ ਬਾਹਰ ਜੋ ਸੰਸਾਰ ਦਿਸਦਾ, ਇਹਨੂੰ ਠੀਕ ਕਰਨ ਵਾਸਤੇ ਆਪਾਂ ਅੰਤਰਗਤ ਜਾਣਾ ਭੁੱਲ ਗਏ। ਫਿਰ ਜੀਵ ਸਾਰੇ ਤਰ੍ਹਾਂ ਦੀ ਮਿਹਨਤ ਕਰਕੇ ਕਹਿੰਦਾ ਕਿ ਪੈਸਾ ਆਉਂਦਾ ਨਹੀਂ, ਜੇ ਆਉਂਦਾ ਆ ਤਾਂ ਟਿਕਦਾ ਨਹੀਂ, ਬਰਕਤ ਹੀ ਹੈ ਨਹੀਂ। ਹੁਣ ਜੇ ਸਾਡੇ ਅੰਦਰ ਡਰ ਦੀ ਭਾਵਨਾ ਚੱਲਦੀ ਪਈ ਆ, ਵਿਚਾਰ ਪੁੱਠੇ ਟੇਢੇ ਮੇਢੇ ਆ ਰਹੇ ਆ, ਤਾਂ ਇਹ ਕਦੀ ਪੈਸੇ ਨੂੰ ਖਿੱਚ ਨਹੀਂ ਸਕਦੀ। ਬੜੀ ਮਿਹਨਤ ਦੇ ਨਾਲ ਫਿਰ ਕਿਤੇ ਜਾ ਕੇ ਪੈਸਾ ਹੱਥ ਆਵੇਗਾ। ਜਦੋਂ ਜੀਵ ਡਰਦਾ ਹੈ ਨਾ, ਤਾਂ ਡਰ ਦੇ ਮਾਰੇ ਉਹਦਾ ਜਿਹੜਾ ਔਰਾ ਆ ਉਹ ਵੀ ਉੱਦਾਂ ਦਾ ਹੋ ਜਾਂਦਾ, ਉਹਦੇ ਅੰਦਰ ਨੈਗੇਟਿਵਿਟੀ ਵਾਲੀ ਊਰਜਾ ਆ ਜਾਂਦੀ ਆ। ਸਵੇਰ ਤੋਂ ਲੈ ਕੇ ਰਾਤ ਸੌਣ ਤੱਕ ਉਸ ਜੀਵ ਦੇ ਅੰਦਰ ਨੈਗੇਟਿਵਿਟੀ ਵਾਲੀ ਊਰਜਾ ਘੁੰਮਦੀ ਆ। ਪੈਸਾ ਕਿੱਥੋਂ ਆ ਜਾਊਗਾ? ਜੇ ਆਪਾਂ ਮਾਈਂਡ ਨੂੰ ਆਪਣੇ ਬ੍ਰਹਿਮੰਡ ਦੇ ਨਾਲ, ਕੁਦਰਤ ਦੇ ਨਾਲ ਜੋੜ ਦਈਏ, ਤਾਂ ਜੋ ਆਉਣ ਵਾਲਾ ਧਨ ਆ ਉਹ ਆਪਣੇ ਆਪ ਆਵੇਗਾ, ਕਿਉਂਕਿ ਸਾਡਾ ਉੱਧਰ ਵਿਚਾਰ ਹੀ ਨਹੀਂ ਜਾਂਦਾ। ਪੈਸਾ ਆਉਣ ਵੱਲ ਸਾਡਾ ਵਿਚਾਰ ਹੀ ਨਹੀਂ ਜਾ ਰਿਹਾ। ਵਿਚਾਰ ਹੁਣ ਕਿੱਥੇ ਚਲੇ ਗਏ ਸਾਡੇ? ਆਪਾਂ ਸਿਮਰਨ ਦੀ ਮਿਹਨਤ ਦੇ ਨਾਲ ਨਾਮ ਨਾਲ ਜੋੜ ਲਿਆ, ਇੱਧਰਲਾ ਕਾਰਜ ਆਪਣੇ ਆਪ ਚੱਲੇਗਾ। ਜਦੋਂ ਕਿਸੇ ਜੀਵ ਦਾ ਅੰਦਰੋਂ ਖੁੱਲ੍ਹ ਜਾਂਦਾ, ਸਹਿਜ ਆ ਜਾਂਦਾ, ਸ਼ਾਂਤੀ ਹੋ ਜਾਂਦੀ ਆ, ਫਿਰ ਜੋ ਕੁਦਰਤ ਆ, ਮਾਲਕ ਆ, ਉਹ ਧਨ ਪੱਖੋਂ ਵੀ ਸਾਰੇ ਦੁਆਰ ਖੋਲ੍ਹ ਦਿੰਦੇ ਆ, ਜਿੱਧਰੋਂ ਮਰਜ਼ੀ ਧਨ ਲੈ ਲਓ। ਕੁਦਰਤ ਸਾਨੂੰ ਕੋਈ ਵੀ ਚੀਜ਼ ਦੇਣ ਤੋਂ ਮਨ੍ਹਾ ਨਹੀਂ ਕਰੇਗੀ, ਪਰ ਅਸੀਂ ਮੰਗਦੇ ਭਿਖਾਰੀਆਂ ਵਾਂਗੂ। ਸਾਡੇ ਵਿਚਾਰ ਬਹੁਤ ਕੁਝ ਚਾਹੁੰਦੇ ਨੇ, ਪਰ ਸਾਡੀ ਉਸ ਕੁਦਰਤ ਦੇ ਨਾਲ ਕਨੈਕਟੀਵਿਟੀ ਹੈ ਨਹੀਂ ਗੀ। ਫਲ ਤਾਂ ਹਰੇਕ ਕੋਈ ਬੰਦਾ ਚਾਹੁੰਦਾ ਹੈ।
ਆਪਾਂ ਹੁਣ ਸੁੱਤੀ ਹੋਈ ਊਰਜਾ ਨੂੰ ਉੱਪਰ ਉਠਾਉਣਾ ਹੈ। ਰੋਜ਼ਾਨਾ ਬਾਣੀ ਪੜ੍ਹਨੀ, ਸਿਮਰਨ ਕਰਨਾ ਹੈ, ਇੱਧਰ ਧਿਆਨ ਲੈ ਕੇ ਨਹੀਂ ਜਾਣਾ। ਕਾਰਜ ਇੱਧਰਲੇ ਆਪਣੇ ਆਪ ਹੋਣਗੇ। ਧਿਆਨ ਬਸ ਹਮੇਸ਼ਾ ਧੁਨ ਦੇ ਵਿੱਚ ਰੱਖਣਾ ਹੈ, ਮਾਲਕ ਨੂੰ ਹਾਜ਼ਰ ਨਾਜ਼ਰ ਸਮਝਣਾ ਹੈ। ਫਿਰ ਸਾਡੀ ਊਰਜਾ ਆਗਿਆ ਦੇਵੇਗੀ ਕਿ ਪੈਸਾ ਆਵੇ, ਫਿਰ ਪੈਸਾ ਆਵੇਗਾ। ਸਾਰਾ ਹੀ ਖੇਡ ਊਰਜਾ ਦਾ ਚੱਲਦਾ ਹੈ। ਹੁਣ ਸਾਡੇ ਅੰਦਰ ਇਹ ਵਿਚਾਰ ਚੱਲਦੇ ਆ ਕਿ ਕਦੀ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਸਾਡਾ ਸਾਰਾ ਦਿਨ ਇੱਦਾਂ ਲੰਘਦਾ। ਸਾਰਾ ਦਿਨ ਛੱਡੋ, ਸਾਡੀ ਸਾਰੀ ਉਮਰ ਇੱਦਾਂ ਲੰਘਦੀ ਆ। ਲੋਕ ਮੇਰੇ ਬਾਰੇ ਕੀ ਕਹੂਗੇ, ਮੇਰੇ ਕੋਲ ਤਾਂ ਇੱਕ ਆਨਾ ਵੀ ਨਹੀਂ। ਹੁਣ ਇੱਦਾਂ ਦੇ ਵਿਚਾਰ ਹੀ ਸਾਡੀ ਊਰਜਾ ਨੂੰ ਘੱਟ ਕਰਦੇ ਆ, ਨੈਗੇਟਿਵਿਟੀ ਦੇ ਵਿੱਚ ਬਦਲ ਦਿੰਦੇ ਆ। ਵਿਚਾਰਾਂ ਦੇ ਵਿੱਚ ਸਾਡੀ ਊਰਜਾ ਭਾਰੀ ਹੋ ਗਈ, ਧਨ ਜੋ ਆ ਇੱਕ ਹਲਕੀ ਊਰਜਾ। ਸਭ ਤੋਂ ਪਹਿਲਾਂ ਆਪਾਂ ਆਪਣਾ ਅੰਦਰ ਸ਼ਾਂਤ ਕਰਨਾ ਹੈ। ਹਰ ਵੀਡੀਓ ਵਿੱਚ ਦੱਸਿਆ ਜਾਂਦਾ ਕਿ ਗੁਰਮੰਤਰ ਤੋਂ ਇਲਾਵਾ ਹੋਰ ਕੋਈ ਵੀ ਚੀਜ਼ ਅੰਦਰ ਸ਼ਾਂਤ ਨਹੀਂ ਕਰ ਸਕਦੀ, ਮਨ ਨੂੰ ਸਹਿਜ ਦੇ ਵਿੱਚ ਨਹੀਂ ਲਿਜਾ ਸਕਦੀ। ਕੋਈ ਇੱਕ ਗੁਰਮੰਤਰ, ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਜਪ, ਪਹਿਲਾਂ ਅੰਦਰ ਸਾਡਾ ਜਿਹੜਾ ਤਨ ਮਨ ਆ, ਅੰਦਰੋਂ ਆਰਾਮ ਪੈਦਾ ਕਰਨਾ ਆ। ਇੱਕ ਸਾਡੇ ਅੰਦਰ ਸ਼ਾਂਤ ਧਾਰਾ ਹੋਣੀ ਚਾਹੀਦੀ ਆ। ਫੇਰ ਦੇਖਣ ਵਾਲੀ ਚੀਜ਼ ਆ ਕਿ ਧਨ ਆਪਣੇ ਆਪ ਖਿੱਚਿਆ ਹੁੰਦਾ ਆ। ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ ਜਿੰਨਾ ਆਪਾਂ ਹੁਣ ਆਪਣੇ ਹੱਡ ਘੜੀਸਦੇ ਫਿਰਦੇ ਹਾਂ, ਪਰ ਪੱਲੇ ਕੁਛ ਨਹੀਂ ਪੈਂਦਾ। ਸਾਰੇ ਤਰ੍ਹਾਂ ਦੇ ਜੋ ਦੁਆਰ ਆ ਆਪਣੇ ਆਪ ਖੁੱਲ੍ਹ ਜਾਂਦੇ ਆ, ਜੋ ਇਸ ਟਾਈਮ ਬੰਦ ਦੀਂਹਦੇ ਆ, ਮੁਸ਼ਕਲ ਦੀਂਹਦੇ ਆ, ਆਪਣੇ ਆਪ ਖੁੱਲ੍ਹ ਜਾਂਦੇ ਆ। ਜੇ ਕੋਈ ਜੀਵ ਆਪਣਾ ਅੰਤਰਗਤ ਬਦਲ ਲਵੇ ਤਾਂ ਬਾਹਰ ਹਾਲਾਤ ਆਪਣੇ ਆਪ ਬਦਲਣਗੇ। ਬਸ ਕਰਨਾ ਕੀ ਆ, ਵਾਹਿਗੁਰੂ ਗੁਰਮੰਤਰ ਦਾ ਅਭਿਆਸ। ਜਦੋਂ ਸਵੇਰ ਨੂੰ ਉੱਠਦੇ ਆ ਸ਼ੁਰੂ ਹੋ ਜਾਣਾ, ਜਦੋਂ ਰਾਤ ਨੂੰ ਸੌਣ ਲੱਗਦੇ ਸ਼ੁਰੂ ਹੋ ਜਾਣਾ। ਰਾਤ ਨੂੰ ਸੌਣ ਲੱਗੇ ਥੋੜ੍ਹਾ ਲੰਬਾ ਕਰ ਲੈਣਾ, ਵਾਹਿਗੁਰੂ। ਜਿੰਨਾ ਸਹਿਜ ਦੇ ਵਿੱਚ ਚੱਲਾਂਗੇ, ਊਰਜਾ ਫੈਲਦੀ ਜਾਵੇਗੀ, ਉੱਪਰ ਨੂੰ ਉੱਠੇਗੀ, ਓਨਾ ਜ਼ਿਆਦਾ ਪੈਸਾ ਆਪਣੇ ਮਗਰ ਖਿੱਚੇਗੀ। ਜਿੱਥੇ ਊਰਜਾ ਫੈਲਦੀ ਆ, ਧਨ ਆਪਣੇ ਆਪ ਆਉਂਦਾ ਆ। ਇਹ ਰਿੱਧੀਆਂ ਸਿੱਧੀਆਂ ਕਹਿ ਲਓ ਪਿੱਛੇ ਲੱਗ ਜਾਂਦੀਆਂ ਆ। ਹੁਣ ਤੁਸੀਂ ਆਪਣੇ ਅੰਦਰ ਇੱਕ ਗੁਰੁੱਤਵਾਕਰਸ਼ਣ ਬਣਾਉਣੀ ਚਾਹੁੰਦੇ ਆ, ਉਹ ਤਾਂ ਆਵੇਗੀ ਜੇ ਮਨ ਦੇ ਅੰਦਰ ਸਹਿਜ ਆਵੇਗਾ। ਊਰਜਾ ਨੂੰ ਬਦਲਣਾ ਪਵੇਗਾ, ਆਪਣੇ ਅੰਦਰਲੀ ਊਰਜਾ ਨੂੰ ਬਦਲ ਲਓ। ਇਹ ਊਰਜਾ ਉਦੋਂ ਉੱਠਦੀ ਆ, ਉਦੋਂ ਬਦਲਦੀ ਆ ਜਦੋਂ ਸਾਡੇ ਅੰਦਰ ਵਿਚਾਰ ਘੱਟ ਜਾਂਦੇ ਆ, ਜਾਂ ਕਹਿ ਲਓ ਆਪਾਂ ਵਿਚਾਰ ਰਹਿਤ ਹੋਣਾ ਸ਼ੁਰੂ ਹੋ ਜਾਂਦੇ ਆ। ਪਹਿਲਾਂ ਊਰਜਾ ਬਦਲਣੀ ਆ, ਫਿਰ ਪੈਸਾ ਆਵੇਗਾ। ਪਹਿਲਾਂ ਸ਼ਾਂਤੀ ਅੰਦਰ ਲੈ ਕੇ ਆਉਣੀ ਆ, ਸਫਲਤਾ ਫੇਰ ਆਵੇਗੀ। ਇਹ ਪ੍ਰੇਮ ਦਾ ਮਾਰਗ ਆ, ਜਿਉਂ-ਜਿਉਂ ਚੱਲਦੇ ਜਾਵਾਂਗੇ ਤਿਉਂ-ਤਿਉਂ ਸਫਲਤਾ ਵੀ ਹੱਥ ਲੱਗੇਗੀ। ਜੀਵਨ ਸੌਖਾ ਹੋਵੇਗਾ, ਸਫਲ ਹੋਵੇਗਾ। ਹੁਣ ਆਪਾਂ ਬਾਣੀ ਪੜ੍ਹਦੇ ਹਾਂ, ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਵਿਸ਼ਵਾਸ ਹੁੰਦਾ ਨਾ, ਇਹ ਵਿਸ਼ਵਾਸ ਹੀ ਤਾਂ ਸਾਰੇ ਕਾਰਜ ਕਰਾਉਂਦਾ। ਉਹਦੀ ਫੈਸਿਲਿਟੀ, ਉਹਦਾ ਫਲ ਆਪਾਂ ਨੂੰ ਬਾਅਦ 'ਚ ਮਿਲਣਾ। ਪਹਿਲਾਂ ਵਿਸ਼ਵਾਸ, ਫਿਰ ਫਲ। ਬਸ ਆਪਾਂ ਆਪਣੇ ਆਪ ਨੂੰ ਇੱਕ ਚੁੰਬਕੀਏ ਬਣਾਉਣਾ ਆ। ਜਿੰਨੀ ਵੀ ਬ੍ਰਹਿਮੰਡ ਦੀ ਊਰਜਾ ਆ, ਸਭ ਆਪਣੇ ਆਪ ਖਿੱਚੀ ਆਵੇਗੀ। ਹੁਣ ਜੇ ਮਾਇਆ ਵੀ ਇੱਕ ਊਰਜਾ ਆ, ਧਨ ਇੱਕ ਊਰਜਾ ਆ, ਆਵੇਗੀ। ਤੁਸੀਂ ਰੋਕੋਗੇ ਕਿ ਨਾ ਆਵੇ, ਪਰ ਇਹ ਆਵੇਗੀ। ਫਿਰ ਸਾਨੂੰ ਪੈਸਾ ਖੋਜਣ ਦੀ ਲੋੜ ਨਹੀਂ ਪੈਂਦੀ, ਪੈਸਾ ਸਾਨੂੰ ਲੱਭੇਗਾ। ਬਸ ਅਸੀਂ ਆਪਣੇ ਆਪ ਨੂੰ ਚੁੰਬਕ ਬਣਾਉਣਾ ਆ, ਪੈਸਾ ਮਗਰ ਮਗਰ ਆਵੇਗਾ। ਪਰ ਪੈਸਾ ਸਿਰਫ ਸੰਸਾਰ ਦੀਆਂ ਲੋੜਾਂ ਵਾਸਤੇ ਆ। ਇਹ ਜੀਵਨ ਖਤਮ ਹੋਣ ਤੋਂ ਬਾਅਦ ਅੱਗੇ ਨਹੀਂ ਜਾਵੇਗਾ। ਜੀਵਨ ਖਤਮ ਹੋਣ ਤੋਂ ਬਾਅਦ ਅੱਗੇ ਜਾਣ ਵਾਲੀ ਚੀਜ਼ ਉਹ ਹੈ ਨਾਮ, ਵਾਹਿਗੁਰੂ ਗੁਰਮੰਤਰ। ਵਾਹਿਗੁਰੂ ਗੁਰਮੰਤਰ ਸਾਨੂੰ ਉਸ ਨਾਮ ਤੱਕ ਲੈ ਕੇ ਜਾਂਦਾ ਜਿੱਥੇ ਉਹ ਨਾਮ ਚੱਲਦਾ ਪਿਆ ਹੈ। ਮਨ ਦੇ ਅੰਦਰ ਹਜੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਨੇ, ਜਿਸ ਕਰਕੇ ਇਸ ਨੂੰ ਉਹ ਨਾਮ ਨਹੀਂ ਸੁਣਾਈ ਦਿੰਦਾ। ਜਦੋਂ ਉਹ ਨਾਮ ਜੀਵ ਨੂੰ ਸੁਣਾਈ ਦਿੰਦਾ, ਫਿਰ ਊਰਜਾ ਉੱਪਰ ਉੱਠਦੀ ਹੈ, ਊਰਜਾ ਬਦਲਦੀ ਹੈ। ਇਹੀ ਊਰਜਾ ਸਾਡੇ ਤਨ ਮਨ ਨੂੰ ਇੱਕ ਚੁੰਬਕ ਬਣਾ ਦਿੰਦੀ ਹੈ, ਜਿੱਥੇ ਹਰ ਇੱਕ ਚੀਜ਼ ਖਿੱਚੀ ਆਉਂਦੀ ਹੈ। ਜ਼ਰੂਰੀ ਨਹੀਂ ਪੈਸਾ, ਹੋਰ ਵੀ ਅਨੰਤ ਚੀਜ਼ਾਂ ਖਿੱਚੀਆਂ ਆਉਂਦੀਆਂ ਨੇ। ਇਹ ਸਾਰਾ ਕਮਾਲ ਕਿਸ ਦਾ ਹੈ? ਵਾਹਿਗੁਰੂ ਗੁਰਮੰਤਰ ਦਾ। ਸੋ ਅੱਜ ਤੋਂ ਜਪਣਾ ਸ਼ੁਰੂ ਕਰਨਾ ਹੈ। ਵਾਹਿਗੁਰੂ ਜੀ, ਇੱਕ ਸੌਖਾ ਜਿਹਾ ਸਵਾਲ ਹੈ ਕਿ ਜਦੋਂ ਸਾਨੂੰ ਕੋਈ ਵੀ ਦੁੱਖ ਆਉਂਦਾ ਹੈ, ਪਰੇਸ਼ਾਨੀ ਆਉਂਦੀ ਹੈ ਜਾਂ ਸਾਨੂੰ ਸੁੱਖ ਮਿਲਦਾ ਹੈ, ਸਾਨੂੰ ਸਾਡੇ ਮਨ ਦੀ ਕੋਈ ਇੱਛਾ ਪੂਰੀ ਹੁੰਦੀ ਹੈ, ਤਾਂ ਸਾਡੀ ਰਸਨਾ ਦੇ ਵਿੱਚੋਂ ਸਭ ਤੋਂ ਪਹਿਲਾਂ ਕੀ ਨਿਕਲਦਾ ਹੈ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।